ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਪੰਜਾਬ ਦਾ ਸਭ ਤੋਂ ਮਹਿੰਗਾ ਤੇ ਸਭ ਤੋਂ ਕਾਸਟਲੀ ਜੋ toll plaza, Ladowal toll plaza, ਜੋ ਸਤਲੁਜ ਦਰਿਆ ਦੇ ਕੋਲ ਲੱਗਿਆ ਹੋਇਆ, ਤੇ ਹੁਣ ਉੱਥੇ ਕਈ ਦਿਨਾਂ ਤੋਂ ਕਿਸਾਨ ਜਥੇਬੰਦੀਆਂ ਨੇ ਉਸ ਨੂੰ ਪੂਰਨ ਰੂਪ ਵਿੱਚ ਬੰਦ ਕੀਤਾ ਹੋਇਆ ਤੇ ਹੁਣ ਉਸ ਦੇ ਕੈਬਨਾਂ ਤੇ ਤਰਪਾਲਾਂ ਪਾ ਕੇ ਢੱਕ ਦਿੱਤਾ ਤਾਂ ਕਿ ਫਾਸਟ ਟੈਗ ਜੋ ਲੱਗਿਆ ਹੁੰਦਾ ਉਸ ਰਾਹੀਂ ਵੀ ਕੋਈ ਆਟੋਮੈਟਿਕ ਪੈਸਾ ਨਾ ਕੱਟਿਆ ਜਾਵੇ। ਆਓ ਇੱਕ ਵੀਡੀਓ ਦੇਖਦੇ ਹਾਂ, ਫਿਰ ਗੱਲ ਕਰਦੇ ਹਾਂ। ਦੇਖੋ, ਇਹ ਟੋਲ ਪਲਾਜ਼ਾ ਕਿਸਾਨ ਜਥੇਬੰਦੀਆਂ ਕੰਨੀਓਂ ਬੰਦ ਕਰ ਦਿੱਤਾ ਗਿਆ। ਕੈਬਨਾਂ ਦੇ ਉੱਪਰ ਤਰਪਾਲਾਂ ਪਾ ਕੇ ਉਸ ਨੂੰ ਪੂਰੀ ਤਰ੍ਹਾਂ ਉਹਦੇ ਕੈਬਨ ਬੰਦ ਕਰ ਦਿੱਤੇ ਗਏ ਨੇ ਤੇ ਪੂਰਨ ਰੂਪ ਵਿੱਚ ਇਹ ਟੋਲ ਪਲਾਜ਼ਾ ਹੁਣ ਬੰਦ ਕਰਨ ਦੀ ਪੂਰੀ ਤਿਆਰੀ ਖਿੱਚ ਲਈ ਆ। ਜਦੋਂ ਵੀ ਤੁਸੀਂ ਸਤਲੁਜ ਦਰਿਆ ਪਾਰ ਕਰਦੇ ਹੋ ਤਾਂ ਇਹ ਲੁਧਿਆਣੇ ਤੇ ਜੋ ਅੱਗੇ ਜਲੰਧਰ ਵਾਲੀ ਸਾਈਡ ਨੂੰ ਰਸਤਾ ਜਾਂਦਾ ਹੈ, ਸਾਨੂੰ ਜੋੜਦਾ ਉਸ ਦੇ ਨਾਲ। ਤੇ ਪਰ ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਸੀ, ਜੋ ਸਭ ਤੋਂ ਮਹਿੰਗਾ, ਜੋ ਪੈਸੇ ਸਭ ਤੋਂ ਜ਼ਿਆਦਾ ਵਸੂਲੇ ਜਾਂਦੇ ਸੀ। ਬਹੁਤ ਚਿਰ ਤੋਂ ਇਹ ਮੰਗ ਉੱਠ ਰਹੀ ਸੀ ਕਿ ਇਸ ਟੋਲ ਪਲਾਜ਼ੇ ਨੂੰ ਪੂਰਨ ਰੂਪ ਵਿੱਚ ਬੰਦ ਕੀਤਾ ਜਾਵੇ ਤੇ ਮਨ ਆਈਆਂ ਕਰਦੇ ਸੀ ਆਪਣੀਆਂ। ਟੋਲ ਪਲਾਜ਼ਾ ਲਾਇਆ ਜ਼ਰੂਰ ਸੀ, ਉਸ ਤੋਂ ਦੁੱਗਣੇ ਪੈਸੇ ਕਮਾ ਚੁੱਕੇ ਨੇ। ਕਰੋੜਾਂ ਰੁਪਈਆ ਇੱਕ ਦਿਨ ਦਾ ਇਸ ਟੋਲ ਪਲਾਜ਼ੇ ਤੋਂ ਜਾਂਦਾ ਸੀ। ਉਸ ਤੋਂ ਬਾਅਦ ਜੋ ਸੜਕਾਂ ਦੀ ਇਹਨਾਂ ਦਾ ਹੱਕ ਬਣਦਾ ਸੀ ਸੜਕਾਂ ਦੀ ਠੀਕ ਸੰਭਾਲ ਕਰਨ ਦਾ, ਉਹ ਵੀ ਇਹਨਾਂ ਨੇ ਸੜਕਾਂ ਸੰਭਾਲੀਆਂ ਨਹੀਂ ਤੇ ਸੜਕਾਂ ਖਰਾਬ ਨੇ, ਨਾ ਸੜਕਾਂ ਬਣਾਈਆਂ ਨੇ। ਉਸ ਤੋਂ ਬਾਵਜੂਦ ਇਹ ਲੋਕਾਂ ਤੋਂ ਮੋਟੇ ਪੈਸੇ ਵਸੂਲ ਰਹੇ ਸੀ ਤੇ ਹੁਣ ਕਿਸਾਨ ਜਥੇਬੰਦੀਆਂ ਨੇ ਇਸ ਟੋਲ ਪਲਾਜ਼ੇ ਨੂੰ ਬੰਦ ਕਰਨ ਦਾ ਪੂਰਾ ਉਪਰਾਲਾ ਕਰ ਲਿਆ। ਕਿਸਾਨੀ ਝੰਡੇ ਲਾ ਦਿੱਤੇ ਗਏ ਨੇ ਉੱਥੇ, ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾਇਆ ਜਾ ਰਿਹਾ ਤੇ ਹੁਣ ਲੋਕ ਖੁਸ਼ੀ-ਖੁਸ਼ੀ ਉੱਥੋਂ ਲੰਘ ਰਹੇ ਨੇ। ਪਰ ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਇਹ ਨਹੀਂ ਹੈਗਾ ਕਿ ਟੋਲ ਪਲਾਜ਼ਾ ਬੰਦ ਹੋ ਗਿਆ ਤਾਂ ਤੁਸੀਂ ਸਾਥ ਨਾ ਦਿਓ। ਤੁਹਾਡੇ ਕਰਕੇ ਹੀ ਇਹ ਟੋਲ ਪਲਾਜ਼ਾ ਬੰਦ ਕੀਤਾ ਗਿਆ ਤੇ ਤੁਸੀਂ ਵੱਧ ਤੋਂ ਵੱਧ ਸਾਥ ਦਿਓ ਕਿਸਾਨ ਜਥੇਬੰਦੀਆਂ ਦਾ, ਕਿਉਂਕਿ ਤੁਸੀਂ ਸਫ਼ਰ ਕਰਦੇ ਹੋ, ਸਭ ਤੋਂ ਜ਼ਿਆਦਾ ਸਫ਼ਰ ਤੁਸੀਂ ਕਰਦੇ ਹੋ। ਇਸ ਲਈ ਮੁਸਾਫਰ ਨੇ, ਜੋ ਰਾਹਗੀਰ ਨੇ, ਉਹਨਾਂ ਨੂੰ ਚਾਹੀਦਾ ਕਿਸਾਨ ਜਥੇਬੰਦੀਆਂ ਦਾ ਪੂਰਾ ਸਾਥ ਦਿੱਤਾ ਜਾਵੇ। ਤੇ ਇਸ ਟੋਲ ਪਲਾਜ਼ੇ ਨੂੰ ਹੁਣ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਤੇ ਸਭ ਤੋਂ ਵੱਧ ਪੈਸੇ ਵਸੂਲ ਰਿਹਾ ਸੀ ਇਹ ਟੋਲ ਪਲਾਜ਼ਾ ਤੇ ਹੁਣ ਪੂਰਨ ਰੂਪ ਵਿੱਚ ਇਸ ਨੂੰ ਬੰਦ ਕਰਨ ਦੀਆਂ ਪੂਰੀਆਂ ਤਿਆਰੀਆਂ ਖਿੱਚ ਲਈਆਂ ਨੇ। ਹੁਣ ਦੇਖਦੇ ਹਾਂ ਪ੍ਰਸ਼ਾਸਨ ਕਿਸਾਨ ਜਥੇਬੰਦੀਆਂ ਦੀ ਮਦਦ ਕਰਦਾ ਜਾਂ ਉਹਨਾਂ ਲਈ ਸਾਹਮਣੇ ਆਉਂਦਾ ਜਾਂ ਆਪਣੇ ਕੋਈ ਡਾਕੂਮੈਂਟਰੀ ਤਿਆਰ ਕਰਦਾ ਜਾਂ ਲੀਗਲ ਨੋਟਸ ਤਿਆਰ ਕਰਦਾ ਜੋ ਇਸ ਨੂੰ ਬੰਦ ਕਰਵਾਇਆ ਜਾਵੇ, ਕਿਉਂਕਿ ਬਹੁਤ ਅਰਸੇ ਤੋਂ ਇਹ ਚਰਚਾ ਹੋ ਰਹੀ ਸੀ ਕਿ ਇਹ ਟੋਲ ਪਲਾਜ਼ਾ ਬੰਦ ਹੋਣਾ ਚਾਹੀਦਾ।
ਮਨ ਆਈਆਂ ਕੀਮਤਾਂ ਵਸੂਲ ਰਿਹਾ ਸੀ। ਜਦੋਂ ਦਿੱਲੀ ਧਰਨਾ ਲੱਗਿਆ, ਉਸ ਟਾਈਮ ਇਹ ਬੰਦ ਸੀ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜੋ ਰੇਟ ਸੀ ਉਹ ਦੁੱਗਣੇ ਕਰਤੇ, ਜਿਹਦੇ ਕਰਕੇ ਲੋਕ ਬੜੇ ਪਰੇਸ਼ਾਨ ਸੀ। ਲੋਕਾਂ ਦੇ ਵਿੱਚ ਇੱਕ ਰੋਸ ਸੀ ਕਿਉਂਕਿ ਮਨ ਆਈਆਂ ਕੀਮਤਾਂ ਵਸੂਲ ਰਹੇ ਸੀ। ਇਸ ਕਰਕੇ ਹੁਣ ਪੂਰਨ ਰੂਪ ਦੇ ਵਿੱਚ ਟੋਲ ਪਲਾਜ਼ਾ ਬੰਦ ਹੋਣ ਜਾ ਰਿਹਾ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣਾ ਪਿਆਰ ਜ਼ਰੂਰ ਭੇਜਿਆ ਕਰੋ ਤੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਦਿਆ ਕਰੋ। ਸਤਿ ਸ਼੍ਰੀ ਅਕਾਲ।